ਇਸ਼ਕ ਡਮਰੂ ਸਹੀ, ਮਨ ਜਮੂਰਾ ਸਹੀ, ਤੂੰ ਮਦਾਰੀ ਸਹੀ, ਇਹ ਤਮਾਸ਼ਾ ਸਹੀ। ਇਸ਼ਕ ਡਮਰੂ ਸਹੀ, ਮਨ ਜਮੂਰਾ ਸਹੀ, ਤੂੰ ਮਦਾਰੀ ਸਹੀ, ਇਹ ਤਮਾਸ਼ਾ ਸਹੀ। ਮੈਂ ਦੀਵਾਨਾ ਤੇਰਾ, ਤੇਰੀ ਦੁਨੀਆ ਲਈ, ਇਸ਼ਕ ਮੇਰਾ ਜੇ ਹਾਸਾ ਤਾਂ ਹਾਸਾ ਸਹੀ। ਇਸ ਅਕਲਾਂ ਦੇ ਪੱਥਰ ਨੂੰ ਪਾਸੇ ਹਟਾ, ਮੌਜ ਮੇਰੀ ਨੂੰ ਆਪਣਾ ਨਾ ਰਸਤਾ ਵਿਖਾ। ਇਸ ਅਕਲਾਂ ਦੇ ਪੱਥਰ ਨੂੰ ਪਾਸੇ ਹਟਾ, ਮੌਜ ਮੇਰੀ ਨੂੰ ਆਪਣਾ ਨਾ ਰਸਤਾ ਵਿਖਾ। ਤੇਰੇ ਇਲਮਾਂ ਨੂੰ ਕੀ ਜਾਣਦੀ ਆਸ਼ਕੀ, ਜਾਂ ਤੂੰ ਤੋਲਾ ਸਹੀ ਤੇ ਮੈਂ ਮਾਸਾ ਸਹੀ। ਤੇਰੇ ਨੇਮਾਂ ਦੀ ਮੈਨੂੰ ਗੁਲਾਮੀ ਨਹੀਂ, ਤੇਰੀ ਜੰਨਤ ਦਾ ਭੋਰਾ ਵੀ ਲਾਲਚ ਨਹੀਂ। ਤੇਰੇ ਨੇਮਾਂ ਦੀ ਮੈਨੂੰ ਗੁਲਾਮੀ ਨਹੀਂ, ਤੇਰੀ ਜੰਨਤ ਦਾ ਭੋਰਾ ਵੀ ਲਾਲਚ ਨਹੀਂ। ਮੈਂ ਮੁਹੱਬਤ ਦੇ ਦਰ ਤੋਂ ਫਕੀਰੀ ਲਈ, ਮੇਰੇ ਹੱਥਾਂ 'ਚ ਚਿਮਟਾ ਤੇ ਕਾਸਾ ਸਹੀ। ਮੈਂ ਮੁਹੱਬਤ ਦੇ ਦਰ ਤੋਂ ਫਕੀਰੀ ਲਈ, ਮੇਰੇ ਹੱਥਾਂ 'ਚ ਚਿਮਟਾ ਤੇ ਕਾਸਾ ਸਹੀ। ਮੇਰੀ ਤਕਦੀਰ ਵਿੱਚ ਕਰਬਲਾ ਰਹਿਣ ਦੇ, ਗੀਤ ਮੇਰੇ ਨੂੰ ਤੂੰ ਕਰ ਹਲਾ ਰਹਿਣ ਦੇ। ਮੇਰੀ ਤਕਦੀਰ ਵਿੱਚ ਕਰਬਲਾ ਰਹਿਣ ਦੇ, ਗੀਤ ਮੇਰੇ ਨੂੰ ਤੂੰ ਕਰ ਹਲਾ ਰਹਿਣ ਦੇ। ਤੈਨੂੰ ਤਸਨੀਮੋ ਕੌਸਰ ਮੁਬਾਰਕ ਮੀਆਂ, ਮੈਂ ਜੇ ਕਾਫਰ ਹਾਂ, ਪਿਆਸਾ ਹਾਂ, ਪਿਆਸਾ ਸਹੀ। ਇਹ ਸ਼ੁਆ ਹੈ ਹਨੇਰੇ ਚੋਂ ਲੰਘ ਜਾਏਗੀ। ਇਹ ਸ਼ੁਆ ਹੈ ਹਨੇਰੇ ਚੋਂ ਲੰਘ ਜਾਏਗੀ। ਇਹ ਦੁਆ ਹੈ ਜਵਾਲਾ ਚੋਂ ਖਿੜ ਆਏਗੀ। ਰਾਖ ਹੋ ਕੇ ਵੀ ਇਹ ਅਨਲ ਹੱਕ ਗਾਏਗੀ। ਮੇਰੀ ਮਿੱਟੀ ਦਾ ਇਹੋ ਹੀ ਖਾਸਾ ਸਹੀ। ਇਸ਼ਕ ਡਮਰੂ ਸਹੀ, ਮਨ ਜਮੂਰਾ ਸਹੀ, ਤੂੰ ਮਦਾਰੀ ਸਹੀ, ਇਹ ਤਮਾਸ਼ਾ ਸਹੀ। ਮੈਂ ਦੀਵਾਨਾ ਤੇਰਾ, ਤੇਰੀ ਦੁਨੀਆ ਲਈ, ਇਸ਼ਕ ਮੇਰਾ ਜੇ ਹਾਸਾ ਤਾਂ ਹਾਸਾ ਸਹੀ।